ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਭੱਦਲਵੱਡ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਮੱਝ, ਇੱਕ ਗੱਭਣ ਤੇ ਦੋ ਗਾਵਾਂ ਸੂਈਆਂ ਵੀਆਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ ਭਰਾ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਸੋਨੂ ਆ, ਪਿੰਡ ਭੱਦਲਵੱਡ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਕਿੰਨੇ ਜਾਨਵਰ ਵਿਕਾਊ ਆਪਣੇ ਕੋਲ?
ਆਪਣੇ ਕੋਲ ਵੀਰੇ ਚਾਰ ਨੇ, ਦੋ ਮੱਝਾਂ, ਦੋ ਗਾਈਆਂ।
ਠੀਕ ਹੈ ਜੀ। ਆ ਪਹਿਲੀ ਗਾਂ ਦੀ ਦੱਸੋ ਜੀ ਜਾਣਕਾਰੀ।
ਪਹਿਲੀ ਵੀਰੇ ਪਲੂਣ ਵੱਛੀ ਹੈ।
ਹਾਂਜੀ।
ਚਾਰ ਦੰਦ ਵੱਛੀ ਹੈਗੀ, ਜੇ ਸੂਈ ਨੂੰ ਹੋ ਗਏ 7 ਤੋਂ 8 ਦਿਨ।
ਠੀਕ ਹੈ ਜੀ।
ਅਜੇ 9-10 ਕਿਲੋ ਦੁੱਧ ਤਿਆਰ ਹੈ।
ਠੀਕ ਹੈ, ਬੱਚਾ ਕੀ ਹੈ ਜੀ?
ਬੱਚਾ ਵੱਛੀ ਹੈ ਵੀਰੇ।
ਵੱਛੀ ਆ?
ਹਾਂਜੀ।
ਉਹ ਵੀ ਦਿਖਾ ਦਿਓ ਜੀ। ਠੀਕ ਹੈ ਜੀ, ਦੇਖ ਸਕਦੇ ਹੋ, ਬਹੁਤ ਸੋਹਣੀ ਵੱਛੀ ਆ। ਠੀਕ ਹੈ ਜੀ। ਹਾਂਜੀ ਬਾਈ, ਰੇਟ ਇਹਦਾ?
ਰੇਟ ਵੀਰੇ ਇਹਦਾ ਫੋਨ ਤੇ ਹੋ ਜਾਊਗਾ।
ਜਾਇਜ਼ ਹੀ ਹੋਊਗਾ ਜੀ?
ਰੇਟ ਜਾਇਜ਼ ਹੀ ਹੋਊ ਵੀਰੇ।
ਠੀਕ।
ਪਰ ਰੇਟ ਤਾਂ ਛੋਟ ਛੱਪੇ ਵਾਲਾ ਹੀ ਕਰਾਂਗੇ।
ਠੀਕ ਹੈ ਜੀ, ਠੀਕ। ਲੋ ਭਰਾ, ਚੈੱਕ ਕਰ ਸਕਦੇ ਹੋ।
ਠੰਡੀ ਸੀਲ ਆ ਵੀ, ਨਿਆਣਾ ਪਾ ਕੇ ਜਿਵੇਂ ਮਰਜ਼ੀ ਚੋਈ ਚਲੋ, ਚਾਹੇ ਤਿੰਨ ਡੰਗ ਚੋ ਚਾਹੇ ਚਾਰ ਡੰਗ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਮਾੜਾ ਇੱਧਰ ਨੂੰ ਘੁਮਾਇਓ, ਫੇਸ ਕੁਆਲਿਟੀ ਦਿਖਾ ਦਿਓ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਭੱਦਲਵੱਡ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵਹਿੜ ਦੀ ਜਾਣਕਾਰੀ।
ਦੂਜੀ ਬਾਈ ਜੀ ਦੋ ਦੰਦ ਵੱਛੀ ਹੈਗੀ ਤੇ ਸੂਈ ਨੂੰ ਇਹਨੇ ਵੀ 6-7 ਦਿਨ ਹੋ ਗਏ, 8 ਕਿਲੋ ਦੁੱਧ, 9 ਕਿਲੋ ਤਿਆਰ ਹੈ ਥੱਲੇ। ਇਹਦੇ ਮਗਰ ਬੱਚਾ ਬਾਈ ਜੀ। ਹਾਂ, ਦੋ ਦੰਦ ਵੱਛੀ ਹੈ।
ਠੀਕ ਹੈ। ਦੋ ਦੋ ਭਾਈ।
ਠੰਡੀ ਸੀਲ ਆ, ਨਿਆਣਾ ਪਾ ਕੇ ਚੋ।
ਠੀਕ ਹੈ। ਇਹਦਾ ਰੇਟ ਭਰਾ?
ਇਹਦਾ ਰੇਟ ਵੀ ਫੋਨ ਤੇ ਕਰ ਲਾਂਗੇ ਜੀ।
ਇਹ ਵੀ ਮੱਝ ਦੀ ਜਾਣਕਾਰੀ ਦਿਓ।
ਮੱਝ ਬਾਈ ਜੀ ਦੂਜਾ ਸੂਆ ਹੈਗਾ।
ਹਾਂਜੀ।
ਤੇ 5-6 ਦਿਨ ਲੈਂਦੀ ਹੈਗੀ ਅਜੇ ਸੂਣ ਦੇ।
ਠੀਕ ਹੈ ਜੀ।
ਬਾਕੀ ਤੋਰ ਕੇ।
ਲਓ ਚੈੱਕ ਕਰ ਸਕਦੇ ਹੋ।
ਦੁੱਧ ਦੇ ਦਿੰਦੇ ਆ ਬਾਈ 16-17 ਕਿਲੋ।
ਠੀਕ ਹੈ ਜੀ। ਇਹਦਾ ਰੇਟ ਵੀ?
ਇਹ ਰੇਟ ਵੀਰੇ ਫੋਨ ਤੇ ਹੀ ਕਰ ਲਾਂਗੇ, ਰੇਟ ਜਾਇਜ਼ ਹੀ ਹੋਣਗੇ, ਛੋਟ ਛੱਪੇ ਵਾਲੇ।
ਠੀਕ ਹੈ। ਹਾਂਜੀ, ਬੱਲੀ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਨੀਲੀ ਰਾਵੀ ਆ, ਮਗਰ ਨੀਲਾ ਰਾਵਾ ਕੱਟਾ ਹੈਗਾ ਤੇ 5 ਦਿਨ ਦੀ ਸੂਈ ਵੀ ਆ, 7 ਕਿਲੋ ਦੁੱਧ ਤਿਆਰ, 8 ਕਿਲੋ ਬੌਲਾ ਹੀ ਆ ਅਜੇ ਤਾਂ।
ਠੀਕ ਹੈ, ਲਓ ਭਰਾ, ਚੈੱਕ ਕਰ ਸਕਦੇ ਹੋ। ਲਿਓ ਜੀ, ਦੀ ਗੱਲ।
ਠੀਕ ਹੈ ਭਰਾ, ਲਿਓ ਭਰਾ। ਮੋਦੀ ਮਾਂ ਦਾ ਕੱਟਾ। ਠੀਕ ਹੈ ਜੀ। ਉਹਦੇ ਲਈ ਵੀ ਬਸਾ ਹੈ ਜੀ?
ਹਾਂ, ਵਿਚਾਲੇ ਖੜਾ ਵੀਰੇ।
ਠੀਕ ਹੈ। ਠੀਕ ਹੈ, ਕਿੰਨੇ ਜਾਨਵਰ ਦਿਖਾ ਕੇ ਇੱਕ ਗੱਭਣ ਮੱਝ ਹੈ, ਜ਼ਿਲ੍ਹਾ ਬਰਨਾਲਾ। ਮਿਲਦੇ ਭਰਾ ਅਗਲੀ ਵੀਡੀਓ ਦੇ ਉੱਤੇ, ਬਾਈ।